ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਨਕੋਦਰ ਦੇ ਸਭ ਤੋਂ ਬੈਸਟ ਹੋਟਲ, ਜਿਹਦਾ ਨਾਮ ਹੈ ਸ਼ਿਵ ਸਾਈ ਗੈਸਟ ਹਾਊਸ। ਇੱਥੇ ਤੁਹਾਨੂੰ ਏਸੀ ਤੇ ਨਾਨ ਏਸੀ ਰੂਮਸ ਬਹੁਤ ਹੀ ਵਧੀਆ ਪ੍ਰਾਈਸ ਵਿੱਚ ਮਿਲ ਜਾਣਗੇ ਅਤੇ ਨਾਲ ਹੀ ਨਾਲ ਫ੍ਰੀ ਪਾਰਕਿੰਗ ਅਤੇ ਪਾਰਟੀ ਹਾਲ ਜਿਹੀਆਂ ਸੁਵਿਧਾਵਾਂ ਵੀ ਮਿਲ ਜਾਣਗੀਆਂ। ਤੁਸੀਂ ਇਸ ਹੋਟਲ ਦੀ ਬੁਕਿੰਗ ਆਨਲਾਈਨ ਓਯੋ ਐਪ ਤੇ ਵੀ ਕਰ ਸਕਦੇ ਹੋ। ਸੋ ਬੁਕਿੰਗਸ ਲਈ ਅੱਜ ਹੀ ਕੰਟੈਕਟ ਕਰੋ ਸ਼ਿਵ ਸਾਈ ਗੈਸਟ ਹਾਊਸ, ਨੀਅਰ ਡੇਰਾ ਵਿੱਕੀ ਸਾਈਂ ਜੀ, ਨਕੋਦਰ।
ਮਾਤਾ ਬਹੁਤ ਗਰੀਬ ਆ, ਊਧਮ ਸਿੰਘ ਨਗਰ, ਇੰਨੀ ਗਰੀਬ ਆ। ਦੇਖੋ ਤੁਸੀਂ ਮਕਾਨ ਦੇ ਹਾਲਾਤ, ਤੇ ਸਰਕਾਰਾਂ ਬਹੁਤ ਵੱਡੇ ਵੱਡੇ ਵਾਅਦੇ ਕਰਦੇ ਆ। ਸਰਕਾਰਾਂ ਨੇ ਤਾਂ ਬਹੁਤ ਵੱਡੇ ਵੱਡੇ ਵਾਅਦੇ ਕਰ ਦਿੱਤੇ ਆ, ਤੇ ਪਰ ਹਾਲਾਤ ਦੇਖੋ ਤੁਸੀਂ ਇਸ ਮਾਤਾ ਦੇ। ਕੀ ਹਾਲਾਤ ਤੁਹਾਡੇ ਬਣੇ ਉੱਥੇ ਜਦੋਂ ਮਕਾਨ ਡਿੱਗਿਆ? ਕਿੰਨੇ?
ਹਾਂਜੀ, ਸਾਨੂੰ ਕੁਝ ਪਤਾ ਨਹੀਂ ਲੱਗਾ ਸਾਨੂੰ ਜੀ।
ਹਾਂਜੀ।
ਹਾਂਜੀ, ਤੇ ਸਾਰੀ ਰਾਤ ਮੈਂ ਕੱਢ ਦਿੱਤੀ ਆ ਤੇ ਚਾਰ ਵਜੇ ਮੈਂ ਉੱਠੀ ਆ। ਮੈਨੂੰ ਜੇ ਦਿਨ ਚੜ੍ਹੇ ਛੇ ਵਜੇ ਮੇਰੇ ਕੋਲ ਉੱਠ ਨਹੀਂ ਹੋਇਆ।
ਹਾਂਜੀ।
ਮਾੜਾ ਜਿਹਾ ਟੇਢਾ ਹੋਇਆ ਤੇ ਨਾਲ ਹੀ ਛੱਤ ਡਿੱਗ ਪਈ ਆ। ਮੈਨੂੰ ਕੋਈ ਪਤਾ ਨਹੀਂ ਲੱਗਾ ਮੈਨੂੰ।
ਠੀਕ ਹੈ ਜੀ।
ਨਾ ਲੜਕੇ ਨੂੰ ਪਤਾ ਲੱਗਾ, ਨਾ ਮੈਨੂੰ ਲੱਗਾ ਪਤਾ।
ਹਾਂਜੀ ਹਾਂਜੀ।
ਪਹਿਲਾਂ ਤਿੰਨ ਵਜੇ ਥੋੜ੍ਹੀ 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 ਮਿੱਟੀ ਡਿੱਗਦੀ ਸੀਗੀ। ਮੈਂ ਲੜਕੇ ਨੂੰ ਕਿਹਾ ਮਿੱਟੀ ਡਿੱਗਦੀ, ਕਹਿੰਦਾ ਮਾਤਾ ਕੁਛ ਨਹੀਂ ਹੁੰਦਾ।
ਹਾਂਜੀ।
ਉਹਦੇ ਪਤਾ ਲੱਗਾ ਜਿਹੜਾ ਕੜਾਬ ਦੇ ਉੱਤੇ ਆ ਕੇ ਸਾਡੇ ਡਿੱਗ ਪਈ ਛੱਤ। ਹਾਂ, ਗਾਡਰ ਨਾਲ ਹੀ ਡਿੱਗ ਪਿਆ।
ਤੇ ਹਾਂ ਹਾਂਜੀ ਹਾਂਜੀ, ਤੁਹਾਡੇ ਕਿੱਥੇ ਸੱਟ ਲੱਗੀ ਹੈ?
ਆਹ ਦੇਖੋ ਜੀ।
ਹਾਂਜੀ, ਮੱਥੇ ਤੇ ਸੱਟ ਲੱਗੀ ਹੋਈ ਹੈ।
ਹਾਂਜੀ, ਮੱਥੇ ਤੇ ਲੱਗੀ ਜੀ।
ਤੇ ਹਾਂਜੀ ਹਾਂਜੀ।
ਲੜਕੇ ਦੇ ਇੱਥੇ। ਹਾਂਜੀ।
ਤੁਸੀਂ ਕਿਸੇ ਐਮ ਸੀ ਨੂੰ ਜਾਂ ਕਿਸੇ ਨੂੰ
ਕੋਈ ਐਮ ਸੀ ਨੇ ਤੁਹਾਡੀ ਬਾਂਹ ਫੜੀ ਕਿਸੇ ਨੇ, ਜਾਂ ਐਮ ਐਲ ਏ ਨੇ, ਕਿਸੇ ਨੇ, ਪ੍ਰਸ਼ਾਸਨ ਨੇ ਕੋਈ ਤੁਹਾਡੇ ਨਾਲ ਵਾਅਦਾ ਕੀਤਾ ਕਿਸੇ ਗੱਲ ਦਾ?
ਹਾਂਜੀ।
ਐਮ ਸੀ ਤਾਂ ਬਹੁਤ ਵਧੀਆ ਨਾ ਤੁਹਾਡੇ ਤੇ, ਅਮਰਜੀਤ, ਅਮਰਜੀਤ ਹੈ, ਅਮਰਜੀਤ ਸਿੰਘ, ਠੀਕ ਹੈ ਜੀ, ਬਹੁਤ ਵਧੀਆ ਐਮ ਸੀ ਹੈ।
ਹਾਂਜੀ ਹਾਂਜੀ। ਹਾਂਜੀ। ਹਾਂ, ਅਸੀਂ ਉਸੇ ਟਾਈਮ ਹੀ ਆ।
ਉਹ ਪੈਸਾ ਲੱਗਾ ਵੀ ਦੇ ਰਿਹਾ ਉਹ ਆਪਣੇ ਇਹਦੇ ਵਿੱਚ।
ਹੁਣ ਤੁਸੀਂ ਕੀ ਮੰਗ ਰੱਖਦੇ ਆ ਜੀ
ਹਾਂਜੀ ਹਾਂਜੀ।
ਹਾਂਜੀ।
ਸਰਕਾਰ ਨੂੰ, ਐਮ ਸੀ ਨੂੰ?
ਹਾਂਜੀ, ਅਸੀਂ ਤਾਂ ਕਹਿੰਦੇ ਸਾਡਾ ਕਮਰਾ ਬਣ ਜਾਏ, ਸਾਡਾ ਠੀਕ ਠਾਕ ਆ ਸਾਨੂੰ ਠੀਕ ਆ।
ਹਾਂਜੀ ਹਾਂਜੀ। ਤੇ ਚਲੋ ਕਮਰਾ ਬਣ, ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਵੀ ਕਮਰਾ ਬਣ ਜਾਵੇ, ਹੈ ਨਾ?
ਅਸੀਂ ਹਾਂਜੀ ਹਾਂਜੀ, ਸਾਡਾ ਕਮਰਾ ਬਣ ਜਾਏ, ਮੇਰੇ ਬੇਟੇ ਦਾ ਬਣ ਜਾਏ।
ਹਾਂਜੀ।
ਘੜੀ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਚਲੇ ਜਾਣਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂ, ਲੜਕੇ ਦਾ ਬਣ ਜਾਏ ਬਸ ਠੀਕ ਠਾਕ।
ਹਾਂਜੀ ਹਾਂਜੀ। ਮਾਤਾ ਜੀ, ਅਸੀਂ Awaaz Punjab di ਚੋਂ ਆਏ ਹਾਂ।
ਅੱਛਾ ਜੀ।
ਠੀਕ ਹੈ ਜੀ, ਤੁਹਾਡੇ ਹਾਲਾਤ ਦਿਖਾਉਣ ਵਾਸਤੇ।
ਹਾਂਜੀ।
ਲੋਕਾਂ ਨੂੰ ਤੇ ਪ੍ਰਸ਼ਾਸਨ ਨੂੰ, ਠੀਕ ਹੈ ਜੀ?
ਹਾਂਜੀ। ਹਾਂਜੀ।
ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਔਰ ਇੰਨਾ ਟੋਇਆ ਤੁਹਾਡੇ ਘਰ ਦੇ ਵਿੱਚ ਪ- ਪਿਆ ਹੈ, ਕਿਸੇ ਨੇ ਦੇਖਿਆ ਨਹੀਂ ਅਜੇ ਤੱਕ?
ਹਾਂਜੀ, ਨਾ, ਦੇਖ ਦੇਖ ਕੇ ਅਸੀਂ ਮੁੜ ਜਾਂਦੇ ਸੀਗੇ, ਕਹਿੰਦੇ ਨਹੀਂ ਵੀ ਇਹ ਤਾਂ ਨੀਵਾਂ ਬਹੁਤ ਵਾ।
ਹਾਂ ਹਾਂ। ਨਹੀਂ।
ਅਸੀਂ ਅਸੀਂ ਗਾਹਕ ਲੱਗੇ ਸੀਗੇ ਤਾਂ ਥਾਂ ਦੇ, ਉਹ ਦੇਖ ਦੁਖ ਕੇ ਮੇਰੇ ਪਤੀ ਨੇ, ਘਰ ਵਾਲੇ ਨੇ, ਕਹਿੰਦੇ ਗਾਹਕ ਲੱਗਾ ਸੀ, ਕਹਿੰਦੇ ਨਹੀਂ ਇੱਧਰ ਨਹੀਂ, ਇਹ ਦੇਖਣਾ ਨਹੀਂ, ਨੀਵਾਂ ਬਹੁਤ ਹੈ।
ਹਾਂਜੀ। ਹਾਂਜੀ। ਨਹੀਂ ਨਹੀਂ, ਵਿਕਣ ਦੇ ਉਹਦੀ ਤਾਂ ਤੁਹਾਡੀ ਪਰਸਨਲ ਗੱਲ ਹੈ। ਜਿਹੜੀ ਆਪਣੇ ਕਿਸੇ ਉੱਥੇ ਦੇ ਜਿੱਦਾਂ ਹੁਣ ਬਾਲਿਆਂ ਵਾਲੀਆਂ ਛੱਤਾਂ ਬਦਲਦੇ ਆ ਜਾਂ ਉਹਨਾਂ ਦੇ ਮਕਾਨ ਪੱਕੇ ਬਣਾਉਂਦੇ ਸਰਕਾਰ ਨੇ, ਅਤੇ ਤੁਹਾਡੇ ਕੋਲ ਕੋਈ ਐਮ ਐਲ ਏ ਆਇਆ ਨਹੀਂ ਕੋਈ ਵੀ ਉੱਥੇ ਕੋਈ ਬਾਂਹ ਫੜਨ ਵਾਸਤੇ ਜਾਂ ਉੱਦਾਂ ਪਹਿਲਾਂ ਕਿਸੇ ਨੇ ਪੁੱਛਿਆ ਨਹੀਂ ਤੁਹਾਨੂੰ?
ਹਾਂਜੀ। ਹਾਂਜੀ। ਇਹ ਤਾਂ ਕੋਈ ਨਹੀਂ ਆਇਆ। ਨਹੀਂ ਨਹੀਂ, ਕੋਈ ਨਹੀਂ ਆਇਆ ਕੋ ਨਹੀਂ ਨਹੀਂ, ਕੋਈ ਨਹੀਂ ਆਇਆ। ਨਾ ਨਹੀਂ ਜੀ, ਕਿਸੇ ਨੇ ਨਹੀਂ ਪੁੱਛਿਆ ਸਾਨੂੰ।
ਠੀਕ ਹੈ। ਅਤੇ ਐਮ ਸੀ ਨੂੰ ਕਿਹਾ ਸੀਗਾ ਤੁਸੀਂ ਬਾਲਿਆਂ ਦਾ?
ਨਹੀਂ, ਅਸੀਂ ਕਿਸੇ ਨੂੰ ਨਹੀਂ ਕਿਹਾ ਬਸ।
ਕਿਹਾ ਨਹੀਂ ਹੈ ਨਾ ਤੁਸੀਂ ਉਹਨਾਂ ਨੂੰ?
ਅਸੀਂ ਨਹੀਂ ਕਿਸੇ ਨੂੰ ਕਿਹਾ।
ਠੀਕ ਹੈ।
ਮਾਤਾ ਜੀ, ਗੁਜ਼ਾਰਾ ਫਿਰ ਤੁਹਾਡਾ ਕਿੱਦਾਂ ਹੁੰਦਾ?
ਅਤੇ ਗੁਜ਼ਾਰਾ।
ਇੱਦਾਂ ਹੀ ਗੁਜ਼ਾਰਾ ਕਰਦੇ ਅਸੀਂ, ਕੀ ਕਰੀਏ, ਇੱਦਾਂ ਹੀ ਕਰਦੇ ਗੁਜ਼ਾਰਾ।
ਤੁਹਾਡੀ ਕੋਈ ਪੈਨਸ਼ਨ ਪੁਨਸ਼ਨ ਲੱਗੀ?
ਹਾਂ ਕਰਦੇ।
ਹਾਂਜੀ, ਇਹ ਮਾਤਾ ਜਿਹੜੇ ਇਹਨਾਂ ਦੀਆਂ ਤਿੰਨ ਗੁੱਡੀਆਂ ਅਤੇ ਇੱਕ ਬੱਚਾ, ਠੀਕ ਹੈ ਜੀ, ਉਹਦੇ ਵੀ ਸੱਟਾਂ ਲੱਗੀਆਂ, ਮਾਤਾ ਦੇ ਵੀ ਸੱਟਾਂ ਲੱਗੀਆਂ ਅਤੇ ਬਹੁਤ ਬੁਰੇ ਹਾਲਾਤ ਹੈ ਇਹਨਾਂ ਦੇ ਮਕਾਨਾਂ ਦੇ।
ਹਾਂ।
ਅਤੇ ਅਸੀਂ ਵੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਗਰੀਬਾਂ ਵੱਲ ਦੇਖੋ, ਕਿਉਂਕਿ ਮਾਤਾ ਦੇ ਹਾਲਾਤ ਬਹੁਤ ਮਾੜੇ ਆ, ਠੀਕ ਹੈ ਜੀ। ਅਤੇ Awaaz Punjab di news channel ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਗਰੀਬੀ ਬਹੁਤ ਆ ਜੀ।
ਮੈਂ ਹਾਂ ਹਰਮੇਸ਼ ਲਾਲ ਦਾਦਰਾ ਅਤੇ ਕੈਮਰਾਮੈਨ ਭਰਤ ਦਵਾਜ।